ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਆਪਾਂ ਚੰਗੇ ਕਮੈਂਟਾਂ ਦੇ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਡੀ ਭੈਣ ਮਨਜੀਤ ਕੌਰ ਵੱਲੋਂ, ਕਹਿੰਦੇ ਕਿ ਭੈਣੇ ਬਹੁਤ ਵਧੀਆ ਰੈਮੇਡੀ। ਸੋ ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ, ਦਿਲੋਂ ਧੰਨਵਾਦ। ਅੱਜ ਦਾ ਕਮੈਂਟ ਦੂਸਰਾ ਸੀ ਸਾਡੀ ਭੈਣ ਪਰਮਜੀਤ ਕੌਰ ਵੱਲੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਮੇਰੀ ਹੋਰ ਭੈਣ ਸੀ, ਉਹਨਾਂ ਨੇ ਕਮੈਂਟ ਕੀਤਾ, ਕਹਿੰਦੇ ਭੈਣ ਮੇਰੀ ਉਮਰ ਨਾ ਹਜੇ ਉਨੱਤੀ ਸਾਲ ਹੈ ਤੇ ਮੇਰੇ ਫੇਸ ਤੇ ਬਿਲਕੁਲ ਗਲੋ ਨਹੀਂ ਹੈਗਾ। ਤੇ ਭੈਣੇ ਤੁਸੀਂ ਘਰ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਜਿਹੜੀਆਂ ਵਾ, ਉਹ ਵਾਲੀਆਂ ਚੀਜ਼ਾਂ ਆਪਣੇ ਫੇਸ ਤੇ ਲਗਾਇਆ ਕਰੋ। ਜਿਸ ਤਰ੍ਹਾਂ ਆਪਾਂ ਰਸੋਈ ਤੋਂ ਤੁਹਾਨੂੰ ਦੱਸਦੇ ਹਾਂ ਕਿ ਸਾਡੀ ਰਸੋਈ ਦੇ ਵਿੱਚ ਇੰਨੇ ਕੁ ਚੀਜ਼ਾਂ ਵਾ ਜਿਹੜੀਆਂ ਆਪਾਂ ਆਪਣੇ ਫੇਸ ਤੇ ਲਗਾ ਸਕਦੇ ਹਾਂ ਤੇ ਜਿਹਦੇ ਨਾਲ ਸਾਨੂੰ ਕੁਦਰਤੀ ਗਲੋ ਆਊਗਾ, ਕਿਉਂਕਿ ਨੈਚੁਰਲ ਚੀਜ਼ਾਂ ਵਾ, ਇਹਨਾਂ ਵਿੱਚ ਕੋਈ ਕੈਮੀਕਲ ਨਹੀਂ ਆ। ਇਹ ਸਾਡੀਆਂ ਦਾਦੀਆਂ ਨਾਨੀਆਂ ਦੇ ਟਾਈਮ ਦੀਆਂ ਜਿਹੜੀਆਂ ਵਾ ਸਾਡੀ ਰਸੋਈ ਦੇ ਵਿੱਚ ਚੀਜ਼ਾਂ ਵਾ, ਤੁਸੀਂ ਉਹਨਾਂ ਨੂੰ ਲਗਾਓ, ਤੁਹਾਡੇ ਚਿਹਰੇ ਤੇ ਗਲੋ ਆਊਗਾ। ਇਹੋ ਜਿਹੀ ਗੱਲ ਨਹੀਂ ਕਿ ਗਲੋ ਨਹੀਂ ਆਊਗਾ। ਬਾਕੀ ਜੇ ਹਜੇ ਤੁਹਾਡੀ ਉਮਰ ਹੈ ਉਨੱਤੀ ਸਾਲ, ਤੁਸੀਂ ਹੁਣੇ ਹੀ ਇੰਨੀ ਹਾਰ ਗਏ ਤੇ ਫਿਰ ਤੇ ਇਹ ਗੱਲ ਬਹੁਤ ਮਾੜੀ ਆ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤੇ ਅੱਜ ਵੀ ਆਪਾਂ ਕੋਈ ਇਹੋ ਜਿਹੀ ਹੀ ਚੀਜ਼ ਲੈ ਕੇ ਆਏ ਹਾਂ, ਸਕਿਨ ਦੇ ਅਕੋਰਡਿੰਗ ਸਾਡੀ ਜੁੜੀ ਹੋਈ ਵੀਡੀਓ ਹੁੰਦੀ ਆ। ਸਭ ਤੋਂ ਪਹਿਲਾਂ ਤੇ ਆਪਾਂ ਤੁਹਾਡੇ ਨਾਲ ਸਭ ਨਾਲ ਇੱਕ ਚੀਜ਼ ਹੋਰ ਵੀ ਸਾਂਝੀ ਕਰਨੀ। ਬਹੁਤ ਕਮੈਂਟ ਆਏ ਜਿਹੜੇ ਕਿ ਕਹਿੰਦੇ ਕਿ ਸਾਨੂੰ ਹੁਣੇ ਸਰਦੀਆਂ ਵਿੱਚ ਡਰਾਈ ਸਕਿਨ ਵਾਸਤੇ ਤੁਸੀਂ ਜ਼ਰੂਰ ਕੋਈ ਰੈਮੇਡੀ ਦਿਓ। ਤੇ ਡਰਾਈ ਸਕਿਨ ਦੇ ਨਾਲ ਨਾਲ ਹੋਰ ਵੀ ਜਿਹੜੇ ਕਮੈਂਟ ਆਉਂਦੇ ਆ ਕਿ ਸਾਡੇ ਫੇਸ ਤੇ ਬਹੁਤ ਜ਼ਿਆਦਾ ਵਾਲ ਹੋ ਜਾਂਦੇ, ਜਿਹਦੇ ਲਈ ਆਪਾਂ ਪਹਿਲਾਂ ਵੀ ਰੈਮੇਡੀ ਦੇ ਚੁੱਕੇ ਹਾਂ। ਤੇ ਆਪਣੇ ਘਰ ਵਿੱਚ ਸਰਦੀਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਰਸੋਈ ਦੇ ਵਿੱਚ, ਜਿਹਦੇ ਨਾਲ ਸਾਡੀ ਸਕਿਨ ਜਿਹੜੀ ਆ ਬਹੁਤ ਸੋਹਣੀ ਪਾਲਿਸ਼ ਹੋ ਜਾਂਦੀ, ਬਹੁਤ ਸੋਹਣੀ ਜਿਹੜੀ ਸਕਿਨ ਗਲੋ ਵੀ ਕਰਦੀ ਆ ਔਰ ਜਿਹੜੀ ਡਰਾਈਨੈਸ ਉਹ ਵੀ ਖਤਮ ਹੋ ਜਾਂਦੀ ਆ, ਬਹੁਤ ਵਧੀਆ। ਸਭ ਤੋਂ ਪਹਿਲਾਂ ਆਪਾਂ ਕੀ ਲੈਣਾ, ਆਪਾਂ ਲੈ ਲੈਣਾ ਆਪਣੇ ਘਰ ਦੇ ਵਿੱਚ ਦੁੱਧ। ਦੁੱਧ ਹਰ ਇੱਕ ਘਰ 'ਚ ਹੁੰਦਾ ਵਾ। ਕੱਚਾ ਦੁੱਧ ਹੋਵੇ ਤੇ ਬੜਾ ਵਧੀਆ, ਜੇ ਕੱਚਾ ਦੁੱਧ ਨਹੀਂ ਹੈ ਤੇ ਤੁਸੀਂ ਉਬਾਲਿਆ ਹੋਇਆ ਠੰਡਾ ਦੁੱਧ ਵੀ ਲੈ ਸਕਦੇ ਆ। ਕੱਚੇ ਦੁੱਧ ਦੇ ਵਿੱਚ ਤੁਹਾਨੂੰ ਮੈਂ ਦੱਸਾਂ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਤੇ ਸਾਡੇ ਮੂੰਹ ਤੇ ਜਿਸ ਤਰ੍ਹਾਂ ਸਿਆਲ ਦੇ ਵਿੱਚ ਬੁੱਲ ਫਟ ਜਾਣੇ, ਗੱਲਾਂ ਫਟ ਜਾਣੀਆਂ, ਤੇ ਜਦੋਂ ਅਸੀਂ ਰਾਤ ਨੂੰ ਸੌਣ ਲੱਗਣਾ ਉਦੋਂ ਸਾਡੀ ਮੰਮੀ ਨੇ ਸਾਡੇ ਮੂੰਹ ਤੇ ਜਿਹੜਾ ਕੱਚਾ ਦੁੱਧ ਲਾ ਦੇਣਾ। ਕੱਚਾ ਦੁੱਧ ਇਸ ਤਰ੍ਹਾਂ ਲਾਉਣਾ ਜਿਸ ਤਰ੍ਹਾਂ ਕਿ ਵਰਤਿਆ ਹੋਇਆ, ਵਰਤ ਲੈਣਾ ਦੁੱਧ ਤੇ ਗੜਵੀ ਦੇ ਵਿੱਚ ਹੋਣਾ, ਉਹਦੇ ਉੱਤੋਂ ਤੋਂ ਜਿਹੜਾ ਕੱਚਾ ਦੁੱਧ ਨਾਲ ਦੇ ਨਾਲ ਉਹਦੀ ਕਰੀਮ ਵੀ ਲੱਗ ਜਾਣੀ ਤੇ ਕੱਚਾ ਦੁੱਧ ਵੀ ਲੱਗ ਜਾਣਾ, ਤੇ ਸਵੇਰ ਨੂੰ ਬੜਾ ਸੋਹਣਾ ਜਿਹੜਾ ਨਾ ਮੂੰਹ ਜਿਹੜਾ ਨਾ ਸੌਫਟ ਹੋ ਜਾਂਦਾ ਹੁੰਦਾ ਸੀ। ਹੁਣ ਇਹ ਸਭ ਚੀਜ਼ਾਂ ਆਪਾਂ ਨਾ ਇਸਤੇਮਾਲ ਨਹੀਂ ਕਰਦੇ, ਇਸੇ ਲਈ ਸਾਡਾ ਜਿਹੜਾ ਇੱਕ ਤਾਂ ਸਾਡੀ ਸਕਿਨ ਡਰਾਈ ਰਹਿੰਦੀ ਆ, ਇੱਕ ਤਰ੍ਹਾਂ ਤਰ੍ਹਾਂ ਦੀਆਂ ਹੀ ਚੀਜ਼ਾਂ ਜਿਹੜੀਆਂ ਵਰਤਦੇ ਆ। ਬਗੈਰ ਕੈਮੀਕਲ ਤੋਂ ਤੁਸੀਂ ਚੀਜ਼ਾਂ ਵਰਤੋਗੇ ਨਾ, ਤੇ ਤੁਸੀਂ ਜਿਹੜੀਆਂ ਤੁਹਾਡੀ ਸਕਿਨ ਆ ਨਾ, ਉਹ ਜ਼ਿਆਦਾ ਜਵਾਨ ਤੇ ਜ਼ਿਆਦਾ ਦਿਨ ਤੱਕ ਉਹਦਾ ਅਸਰ ਨਜ਼ਰ ਆਉਂਦਾ। ਤੇ ਜਿਹੜੀ ਤੁਸੀਂ ਬਾਜ਼ਾਰ ਦੀ ਕੈਮੀਕਲ ਵਾਲੀ ਚੀਜ਼ ਵਰਤਦੇ ਆ, ਉਹਦੇ ਨਾਲ ਥੋੜੇ ਕੁ ਦਿਨ ਅਸਰ ਨਜ਼ਰ ਆਉਂਦਾ, ਫਿਰ ਉਹਦਾ ਰਿਜ਼ਲਟ ਜਿਹੜਾ ਖਰਾਬ ਹੀ ਹੁੰਦਾ। ਆਪਾਂ ਇੱਥੇ ਇੱਕ ਕੌਲੀ ਲੈ ਲਈ ਖਾਲੀ ਤੇ ਦੁੱਧ ਲੈ ਲਿਆ ਵਾ। ਜੇ ਤੇ ਤੁਹਾਡੇ ਕੋਲ ਕੱਚਾ ਵਾ ਤਾਂ ਵੀ ਠੀਕ ਹੈ, ਨਹੀਂ ਤੇ ਦੁੱਧ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਉਬਾਲਿਆ ਹੋਇਆ ਠੰਡਾ ਕੀਤਾ ਦੁੱਧ ਲੈ ਸਕਦੇ। ਦੁੱਧ ਨਾਲ ਤੁਸੀਂ ਭਾਵੇਂ ਦਿਨ 'ਚ ਚਾਰ ਵਜੇ ਚਾਰ ਵਾਰੀ ਮੂੰਹ ਧੋ, ਜੇ ਤੁਹਾਡੇ ਸਕਿਨ ਤੇ ਗਲੋ ਨਹੀਂ ਆਊਗਾ ਤਾਂ ਤੁਸੀਂ ਮੇਰਾ ਨਾਂ ਜਿਹੜਾ ਵਾ ਨਾ ਬਦਲ ਦਿਓ, ਕਿਉਂਕਿ ਦੁੱਧ ਇਹੋ ਜਿਹੀ ਚੀਜ਼ ਵਾ ਨਾ, ਇਹਦੇ ਵਿੱਚ ਬਹੁਤ ਵਧੀਆ ਗੁਣ ਆ। ਦੁੱਧ ਸਾਡੀ ਸਕਿਨ ਨੂੰ ਬਹੁਤ ਵਧੀਆ ਜਿਹੜਾ ਗਲੋ ਦਿੰਦਾ ਵਾ, ਔਰ ਕੁਦਰਤੀ ਚੀਜ਼ ਆ ਦੁੱਧ। ਉਸ ਤੋਂ ਬਾਅਦ ਆਪਾਂ ਲੈਣਾ ਇਹਦੇ ਵਿੱਚ ਕਣਕ ਦਾ ਆਟਾ। ਰਸੋਈ ਨਾਲ ਜੁੜੀ ਹੋਈ ਚੀਜ਼ ਹੈ, ਕਣਕ ਦਾ ਆਟਾ ਲੈਣਾ ਵਾ। ਕਣਕ ਦਾ ਕਿਹੜਾ ਆਟਾ ਲੈਣਾ ਵਾ? ਚੱਕੀ ਤੋਂ ਆਟਾ ਲਓ ਤੇ ਸਭ ਤੋਂ ਵਧੀਆ, ਕਿਉਂਕਿ ਉਹਦੇ ਵਿੱਚ ਨਾ ਆਟੇ 'ਚ ਜੌਂ ਵੀ ਪੀਂਹਦੇ ਆ ਤੇ ਉਹਦੇ ਵਿੱਚ ਜਿਹੜਾ ਨਾ ਸਾਰਾ ਅਸਰ ਹੁੰਦਾ ਵਾ। ਜਿਹੜੇ ਆਪਾਂ ਬਾਜ਼ਾਰ 'ਚ ਹੁਣ ਪੈਕਟਾਂ ਵਾਲੇ ਆਟੇ ਲਿਆਉਂਦੇ ਨਾ, ਉਹਦੇ ਵਿੱਚ ਓਨਾ ਅਸਰ ਨਹੀਂ ਹੁੰਦਾ, ਕਿਉਂਕਿ ਹਰ ਇੱਕ ਚੀਜ਼ ਤੋਂ ਵਿੱਚੋਂ ਅਸਰ ਕੱਢ ਕੇ ਹੀ ਪੈਕਟਾਂ ਵਿੱਚ ਭਰਦੇ ਆ। ਇਸ ਤਰ੍ਹਾਂ ਦੇਖੋ, ਹਜੇ ਬਹੁਤ ਪਤਲਾ ਵਾ, ਇਹਨੂੰ ਆਪਾਂ ਥੋੜਾ ਜਿਹਾ ਗਾੜਾ ਕਰਨ ਵਾਸਤੇ ਥੋੜਾ ਹੋਰ ਇਹਦੇ ਵਿੱਚ ਆਟਾ ਮਿਲਾਉਣਾ ਵਾ। ਸਾਡੀਆਂ ਦਾਦੀਆਂ ਨਾਨੀਆਂ ਦੇ ਟਾਈਮਾਂ 'ਚ ਨਾ ਤੇ ਕੋਈ ਕਰੀਮ ਸੀ ਤੇ ਨਾ ਕਿਸੇ ਕੋਲ ਇੰਨੇ ਪੈਸੇ ਹੁੰਦੇ ਸੀ ਕਿ ਕੋਈ ਆਪਣੇ ਚਿਹਰੇ ਤੇ ਇਹ ਕਰੀਮਾਂ ਲਗਾ ਸਕਦਾ। ਇਹੀ ਚੀਜ਼ਾਂ ਹੀ, ਇਹ ਨਹੀਂ ਕਿ ਉਹ ਨਹੀਂ ਲਗਾਉਂਦੀਆਂ ਸੀ, ਉਹ ਵੀ ਆਪਣੇ ਚਿਹਰੇ ਤੇ ਲਗਾਉਂਦੀਆਂ ਸੀ ਤੇ ਉਹਨਾਂ ਦਾ ਜਿਹੜਾ ਗਲੋ ਤੁਹਾਨੂੰ ਪਤਾ ਹੀ ਆ ਕਿ ਪੁਰਾਣੀਆਂ ਸਾਡੀਆਂ ਜਿਹੜੀਆਂ ਬੀਬੀਆਂ, ਉਹਨਾਂ ਦੇ ਚਿਹਰੇ ਤੇ ਗਲੋ ਕਿੱਡਾ ਸੋਹਣਾ ਵਾ। ਇਹਦੇ ਲਈ ਆਪਾਂ ਇੱਕ ਬੜਾ ਵਧੀਆ ਜਿਹਾ ਥਿੱਕ ਜਿਹੀ ਜਿਹੜੀ ਕਰੀਮ ਬਣਾ ਲੈਣੀ ਆ ਥੋੜੀ ਜਿਹੀ ਇਸ ਤਰ੍ਹਾਂ ਦੀ, ਜਿਹੜੀ ਆਪਣੇ ਚਿਹਰੇ ਤੇ ਥੋੜੀ ਦੇਰ ਲਈ ਬੜੀ ਵਧੀਆ ਲੱਗ ਸਕੇ, ਨਾ ਜ਼ਿਆਦਾ ਪਤਲੀ ਹੋਵੇ ਨਾ ਜ਼ਿਆਦਾ ਗਾੜ੍ਹੀ ਹੋਵੇ। ਆਟੇ ਔਰ ਦੁੱਧ ਦੀ ਕਰੀਮ ਆਪਾਂ ਬਣਾ ਲਈ ਆ। ਕਰਨਾ ਕੁਛ ਨਹੀਂਗਾ, ਮੂੰਹ ਹਮੇਸ਼ਾ ਦੀ ਤਰ੍ਹਾਂ ਸਾਦੇ ਪਾਣੀ ਨਾਲ ਧੋਣਾ ਵਾ। ਉਸ ਤੋਂ ਬਾਅਦ ਆਪਾਂ ਜਿਹੜੀ ਇਹ ਕਰੀਮ ਆ ਆਪਣੇ ਸਾਰੇ ਮੂੰਹ ਤੇ ਲਗਾ ਲੈਣੀ ਆ। ਇਹਦੇ ਤੋਂ ਵੱਡੀ ਕੋਈ ਤੁਹਾਡੇ ਲਈ ਕਰੀਮ ਨਹੀਂ ਗੀ ਜਿਹੜੀ ਘਰ ਦੇ ਵਿੱਚ ਰਸੋਈ ਦੇ ਵਿੱਚ ਆ ਸਾਡੇ ਤੇ ਸਾਨੂੰ ਪਤਾ ਨਹੀਂ ਆ। ਇਹਨੂੰ ਤੁਸੀਂ ਆਪਣੇ ਫੇਸ ਤੇ ਲਗਾਓ। ਇਹਦੇ ਕਿਹੜੇ ਕਿਹੜੇ ਤੁਹਾਨੂੰ ਫਾਇਦੇ ਆ, ਮੈਂ ਸਭ ਤੋਂ ਪਹਿਲਾਂ ਇਹਦੇ ਤੁਹਾਨੂੰ ਫਾਇਦੇ ਗਿਣਾ ਦੇਵਾਂਗੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜੀ ਸਕਿਨ ਆ ਉਹ ਗਲੋ ਕਰੂਗੀ। ਉਹਨੂੰ ਕੋਈ ਵੀ ਕੈਮੀਕਲ ਦੇ ਨਾਲ ਸਕਿਨ ਨਾ ਤੇ ਤੁਹਾਡੀ ਕਾਲੀ ਹੋਣੀ, ਨਾ ਤੁਹਾਡੀ ਸਕਿਨ ਪਤਲੀ ਹੋਣੀ ਆ। ਇਹਦਾ ਜਿਹੜਾ ਦੂਸਰਾ ਫਾਇਦਾ ਵਾ ਸਾਨੂੰ ਉਹਦੇ ਨਾਲ ਵਾ ਕਿ ਇਹਦੇ ਨਾਲ ਤੁਹਾਡਾ ਰੰਗ ਗੋਰਾ ਹੋਊਗਾ। ਤੀਸਰਾ ਫਾਇਦਾ ਇਹਦਾ ਵਾ ਕਿ ਇਹਦੇ ਨਾਲ ਤੁਹਾਡੇ ਸਕਿਨ ਤੇ ਜਿਹੜੀਆਂ ਵੀ ਝੁਰੜੀਆਂ ਵਾ, ਉਹ ਝੁਰੜੀਆਂ ਜਿਹੜੀਆਂ ਵਾ ਹੌਲੀ ਹੌਲੀ ਖਤਮ ਹੋ ਜਾਊਗੀਆਂ, ਤੇ ਜੇ ਹਜੇ ਪਈਆਂ ਨਹੀਂ ਆ ਤੇ ਪੈਣਗੀਆਂ ਵੀ ਨਹੀਂ। ਇਸ ਤਰ੍ਹਾਂ ਇਹਦੇ ਲਗਾਉਣ ਦੇ ਜਿਹੜੇ ਤਰੀਕੇ ਆ ਉਹ ਇਸ ਤਰ੍ਹਾਂ ਹੀ ਆ। ਬਾਕੀ ਇਹਦਾ ਚੌਥਾ ਫਾਇਦਾ ਇੱਕ ਜਿਹੜਾ ਵਾ, ਜੇ ਤੁਹਾਡੇ ਸਕਿਨ ਦੇ ਉੱਤੇ ਹਲਕੇ ਵਾਲ ਆ, ਚਿਹਰੇ ਦੇ ਉੱਤੇ ਅਣਚਾਹੇ ਵਾਲ ਆ, ਤੇ ਤੁਸੀਂ ਇਹਦੇ ਨਾਲ ਆਪਣੇ ਸਕਿਨ ਦੇ ਵਾਲ ਜਿਹੜੇ ਚਿਹਰੇ ਤੇ ਵਾਲ ਉਹਨਾਂ ਨੂੰ ਖਤਮ ਕਰ ਸਕਦੇ ਆ।
ਜਦੋਂ ਤੁਸੀਂ ਸਕਿਨ ਦੀ ਗਲੋ ਵਾਸਤੇ ਜਾਂ ਝੁਰੜੀਆਂ ਵਾਸਤੇ ਲਗਾਉਣੀ ਆ, ਤੇ ਤੁਸੀਂ ਇਹਨੂੰ ਜਿਹੜਾ ਵਾ ਪੰਦਰਾਂ ਤੋਂ ਵੀਹ ਮਿੰਟ ਚ ਆਪਣੇ ਚਿਹਰੇ ਤੇ ਰੱਖਣਾ ਵਾ। ਔਰ ਇਹ ਬੜੀ ਵਧੀਆ, ਇਹਦੇ ਨਾਲ ਤੁਸੀਂ ਅਗਰ ਕੰਮ ਵੀ ਕਰਦੇ ਰਹੋਗੇ ਨਾ, ਬਹੁਤ ਹੁੰਦਾ ਵਾ ਕਿ ਸਾਡੀ ਅਸੀਂ ਕੋਈ ਪੈਕ ਲਗਾਇਆ ਤੇ ਅਸੀਂ ਲਗਾ ਕੇ ਕੰਮ ਨਹੀਂ ਕਰ ਸਕਦੇ ਆ, ਪਰ ਇਹਨੂੰ ਲਗਾ ਕੇ ਤੁਸੀਂ ਆਰਾਮ ਨਾਲ ਕੰਮ ਕਰ ਸਕਦੇ ਆ। ਜਿੱਥੇ ਜੇ ਤੁਹਾਡੇ ਚਿਹਰੇ ਤੇ ਕੋਈ ਦਾਗ ਹੈ ਤਾਂ ਉੱਥੇ ਥੋੜੇ ਜਿਹੇ ਮੋਟੇ ਪਰ ਜਿਹੜੀ ਇਹਦੀ ਮੋਟੀ ਪਰਤ ਕਰ ਦਿਓ, ਠੀਕ ਹੈ। ਲਗਾ ਕੇ ਇਹਨੂੰ ਤੁਸੀਂ ਆਰਾਮ ਨਾਲ ਆਪਣੇ ਕੰਮ ਕਰਦੇ ਰਹੋ। ਪੰਦਰਾਂ ਤੋਂ ਵੀਹ ਮਿੰਟ ਬਾਅਦ ਆ ਤੁਸੀਂ ਇਹਨੂੰ ਜਿਹੜਾ ਵਾ ਹੌਲੀ ਹੌਲੀ ਪਾਣੀ ਦੇ ਨਾਲ ਸਾਫ਼ ਕਰ ਲੈਣਾ ਵਾ, ਠੀਕ ਹੈ। ਦੂਸਰਾ ਇਹਦਾ ਜਿਹੜਾ ਤੁਸੀਂ ਤਰੀਕਾ ਵਾ, ਜਿਹੜਾ ਕਿ ਤੁਸੀਂ ਤੁਹਾਡੇ ਚਿਹਰੇ ਤੇ ਅਗਰ ਅਣਚਾਹੇ ਵਾਲ ਆ ਤੇ ਤੁਹਾਨੂੰ ਉਹਨਾਂ ਨੂੰ ਵੀ ਆਪਣਾ ਉਤਾਰਨਾ ਵਾ, ਤੇ ਤੁਸੀਂ ਇਹਨੂੰ ਪੱਚੀ ਮਿੰਟ ਤੱਕ, ਯਾਨੀ ਕਿ ਅੱਧੇ ਘੰਟੇ ਤੱਕ ਇਹਨੂੰ ਆਠਰਨ ਦੇਣਾ ਵਾ। ਜਦੋਂ ਚੰਗੀ ਤਰ੍ਹਾਂ ਇਹ ਆਠਰ ਗਿਆ, ਆਠਰਨ ਤੋਂ ਬਾਅਦ ਆ ਤੁਸੀਂ ਇਹਨੂੰ ਜਿਹੜਾ ਵਾ ਇਹ ਹੱਥ ਗਿੱਲੇ ਕਰ ਲੈਣੇ ਪਾਣੀ ਦੇ ਨਾਲ ਤੇ ਤੁਸੀਂ ਆਪਾਂ ਨੂੰ ਉੱਪਰ ਨੂੰ ਉਤਾਰਨੇ ਆ। ਜੇ ਤੁਹਾਡੇ ਚਿਹਰੇ ਤੇ ਅਣਚਾਹੇ ਵਾਲ ਆ, ਤੁਸੀਂ ਦੇਖਿਓਗੇ ਕਿ ਪਹਿਲੀ ਵਾਰ ਦੇ ਵਿੱਚ ਦਸ ਤੋਂ ਪੰਦਰਾਂ ਵਾਲ ਨਿਕਲ ਜਾਣਗੇ, ਦੂਸਰੀ ਵਾਰ ਲਗਾਓਗੇ ਫਿਰ ਦਸ ਪੰਦਰਾਂ ਵਾਲ ਨਿਕਲ ਜਾਣੇ, ਹੌਲੀ ਹੌਲੀ ਤੁਹਾਡੇ ਚਿਹਰੇ ਦੇ ਜਿਹੜੇ ਵਾਲ ਉਹ ਖਤਮ ਹੋ ਜਾਣੇ। ਭਾਵੇਂ ਤੁਸੀਂ ਇਹ ਰੋਜ਼ ਲਗਾਓ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਕੋਈ ਨਹੀਂ ਆ ਕਿ ਨੁਕਸਾਨ ਹੋਊਗਾ, ਕੁਛ ਨਹੀਂਗਾ। ਦੋ ਚਮਚੇ ਦੁੱਧ ਦੇ, ਇੱਕ ਚਮਚਾ ਆਟੇ ਦਾ ਵਾ, ਤੇ ਆਟਾ ਜੇ ਤੁਸੀਂ ਬਾਜ਼ਾਰ ਵਾਲਾ ਨਾਲੋਂ ਚੱਕੀ ਵਾਲਾ ਲੈ ਲੋਗੇ, ਪਿੰਡਾਂ 'ਚ ਤੇ ਆਮ ਚੱਕੀ ਵਾਲੇ ਆਟੇ ਹੀ ਹੁੰਦੇ ਆ, ਸ਼ਹਿਰਾਂ ਦੇ ਵਿੱਚ ਜਿਹੜਾ ਹੁੰਦਾ ਵਾ ਨਾ ਚੱਕੀ ਵਾਲਾ ਆਟਾ, ਜਿਹੜਾ ਚੱਕੀ ਤੋਂ ਹੀ ਲੈਣਾ ਪੈਂਦਾ ਵਾ। ਬਸ ਇੱਕ ਚਮਚਾ ਵਿੱਚ ਆਟੇ ਦਾ ਪਾ ਲਓ, ਕੋਈ ਹੋਰ ਤੀਸਰੀ ਚੀਜ਼ ਮਿਲਾਉਣ ਦੀ ਲੋੜ ਨਹੀਂ ਗੀ, ਤੇ ਰੱਖੋ, ਦੇਖਿਓ ਇਹ ਕੁਦਰਤ ਦਾ ਚੀਜ਼ਾਂ ਵਾ, ਨੈਚੁਰਲ ਚੀਜ਼ਾਂ ਵਾ, ਇਹਦੇ ਨਾਲ ਕੁਦਰਤੀ ਚਿਹਰੇ ਤੇ ਗਲੋ ਵੀ ਆਉਂਦਾ, ਰੰਗ ਵੀ ਤੁਹਾਡਾ ਗੋਰਾ ਹੋਊਗਾ, ਦਾਗ ਵੀ ਖਤਮ ਹੋ ਜਾਣਗੇ, ਵਾਲ ਵੀ ਜਿਹੜੇ ਤੁਹਾਡੇ ਨਿਕਲ ਜਾਣੇ ਆ, ਤੇ ਜੇ ਤੁਹਾਡੀ ਸਕਿਨ ਤੇ ਝੁਰੜੀਆਂ ਵਾ ਉਹ ਵੀ ਖਤਮ ਹੋ ਜਾਣੀਆਂ, ਆਉਣ ਵਾਲੇ ਸਮੇਂ 'ਚ ਪਊਗੀਆਂ ਵੀ ਨਹੀਂ। ਜਿਹੜੀ ਭੈਣ ਨੇ ਕਿਹਾ ਸੀ, ਭੈਣੇ ਮੇਰੇ ਚਿਹਰੇ ਤੇ ਗਲੋ ਨਹੀਂ ਆ, ਭੈਣੇ ਤੂੰ ਇੱਕ ਵਾਰੀ ਆਹ ਚੀਜ਼ ਵਰਤ ਕੇ ਵੇਖ। ਇਹ ਜਿਹੜੀਆਂ ਰੱਬ ਨੇ ਬਣਾਈਆਂ ਸਾਡੀਆਂ ਦਾਦੀਆਂ ਨਾਨੀ ਦੇ ਟਾਈਮ ਦੀਆਂ ਵਾ, ਉਹਨਾਂ ਕੋਲ ਕੋਈ ਕਰੀਮਾਂ ਨਹੀਂ ਹੁੰਦੀਆਂ ਵੱਡੀਆਂ ਵੱਡੀਆਂ, ਉਹ ਇਹਦੇ ਨਾਲ ਹੀ ਆਪਣਾ ਜਿਹੜਾ ਨਾ ਚਿਹਰਾ ਚਮਕਾਈ ਰੱਖਦੀਆਂ ਸੀ। ਤੁਸੀਂ ਇਹਨੂੰ ਆਪਣੇ ਫੇਸ ਤੇ ਲਗਾ ਲਓ, ਆਪਣੀ ਨੈਕ ਤੇ ਲਗਾ ਲਓ, ਆਪਣੇ ਹੱਥਾਂ ਤੇ, ਬਾਹਾਂ ਤੇ ਲਗਾ ਦਿਓ। ਜਿੱਦਾਂ ਤੁਹਾਡੇ ਬੱਚੇ ਆ ਦਸ ਬਾਰਾਂ ਸਾਲ ਤੋਂ ਉੱਪਰ ਜਿਹੜੇ ਬੱਚੇ, ਬੱਚੀਆਂ, ਕੁੜੀਆਂ ਵਾ, ਤੁਸੀਂ ਉਹਨਾਂ ਦੇ ਚਿਹਰੇ ਤੇ ਲਗਾ ਲਓ। ਜਿੱਦਾਂ ਟਾਈਨਿੰਗ ਹੋ ਜਾਂਦੀ ਹੈ, ਚਿਹਰਾ ਕਾਲਾ ਹੋ ਜਾਂਦਾ, ਧੁੱਪੇ ਬੱਚਿਆਂ ਦੇ ਸਕੂਲ ਜਾਂਦੇ, ਉਹਨਾਂ ਦੇ ਲਗਾ ਲਓ, ਪਰ ਦਸ ਬਾਰਾਂ ਤੋਂ ਛੋਟੇ ਸਾ ਜਿਹੜੇ ਬੱਚੇ ਹੁੰਦੇ ਉਹਨਾਂ ਦੇ ਨਾ ਲਗਾਇਓ, ਕਿਉਂਕਿ ਬਹੁਤ ਲੋਕ ਨਾ ਬੱਚਿਆਂ ਦੇ ਚਿਹਰੇ ਤੇ ਨਾ ਫਿਰ ਛੋਟਿਆਂ ਤੇ ਵੀ ਇਸਤੇਮਾਲ ਕਰਨ ਲੱਗ ਪੈਂਦੇ ਆ। ਵੱਡੀਆਂ ਜਿਹੜੀਆਂ ਹੁੰਦੀਆਂ ਦਸ ਬਾਰਾਂ ਸਾਲ ਤੋਂ ਬੱਚੇ ਜਿਹੜੇ ਫਿਰ ਥੋੜੇ ਵੱਡੇ ਹੋ ਜਾਂਦੇ, ਸਿਆਣੇ ਹੋ ਜਾਂਦੇ, ਉਹਨਾਂ ਨੂੰ ਪਤਾ ਹੁੰਦਾ ਚਿਹਰੇ ਤੇ ਇਹ ਚੀਜ਼ ਚਿਹਰੇ ਤੇ ਨੁਕਸਾਨ ਕਰਨ ਵਾਲੀ ਨਹੀਂ ਹੈ, ਛੋਟੇ ਬੱਚੇ ਦੇ ਨਾ ਲਗਾਇਓ। ਦਸ ਬਾਰਾਂ ਸਾਲ ਤੋਂ ਜਿਹੜੇ ਵੱਡੇ ਬੱਚੇ ਉਹ ਆਪਣੇ ਚਿਹਰੇ ਤੇ, ਬੱਚੀਆਂ ਵੀ ਲਗਾ ਸਕਦੀਆਂ, ਟਾਈਨਿੰਗ ਹੁੰਦੀ, ਧੁੱਪੇ ਜਾਂਦੀਆਂ, ਕਾਲਜ ਜਾਂਦੀਆਂ, ਸਕੂਲ ਜਾਂਦੀਆਂ, ਲਗਾ ਸਕਦੀਆਂ। ਇਹ ਬਿਲਕੁਲ ਨੈਚੁਰਲ ਚੀਜ਼ਾਂ। ਇਹਦਾ ਮੈਂ ਤੁਹਾਨੂੰ ਉਤਾਰਨ ਤੋਂ ਬਾਅਦ ਰਿਜ਼ਲਟ ਦੱਸੂ ਕਿੰਨਾ ਸੋਹਣਾ ਇਹਦਾ ਰਿਜ਼ਲਟ ਵਾ। ਔਰ ਇਹਨੂੰ ਮੈਂ ਹਜੇ ਵੀਹ ਮਿੰਟ ਰੱਖੂੰਗੀ ਆਪਣੇ ਚਿਹਰੇ ਤੇ ਲਗਾ ਕੇ। ਮਿਲਦੇ ਹਾਂ ਆਪਾਂ ਇਹਨੂੰ ਉਤਾਰਨ ਤੋਂ ਬਾਅਦ। ਲਓ ਜੀ, ਚਿਹਰਾ ਆਪਾਂ ਸਾਦੇ ਪਾਣੀ ਨਾਲ ਧੋ ਲਿਆ, ਸਾਫ਼ ਕਰ ਲਿਆ ਇੱਕਦਮ। ਤੇ ਹੁਣ ਆਪਾਂ ਇੱਥੇ ਲਈ ਆ ਥੋੜੀ ਜੀ ਮਲਾਈ, ਤਾਜ਼ੇ ਦੁੱਧ ਦੀ ਮਲਾਈ ਜਿਹੜੀ ਸਾਡੀ ਫਰਿੱਜ ਦੇ ਵਿੱਚ ਪਈ ਹੁੰਦੀ ਆ, ਇਹਨੂੰ ਆਪਾਂ ਆਪਣੇ ਚਿਹਰੇ ਤੇ ਬਸ ਇਸ ਤਰ੍ਹਾਂ ਥੋੜਾ ਜਿਹਾ ਮਲ ਕੇ ਇਸ ਤਰ੍ਹਾਂ ਲਗਾ ਲੈਣਾ ਵਾ। ਜਿਹੜੇ ਵੀ ਭੈਣ ਭਰਾ ਕਹਿ ਦਿੰਦੇ ਕਿ ਸਾਨੂੰ ਸਿਆਲ ਦੇ ਵਿੱਚ ਸਾਡੀ ਸਕਿਨ ਜਿਹੜੀ ਡਰਾਈ ਹੋ ਜਾਂਦੀ ਆ, ਤੁਹਾਡੇ ਘਰੇ ਸਭ ਤੋਂ ਵਧੀਆ ਖਜ਼ਾਨਾ ਵਾ ਤੁਹਾਡੀ ਫਰਿੱਜ 'ਚ ਮਲਾਈ ਆ। ਤੁਸੀਂ ਮਲਾਈ ਨੂੰ ਦੋ ਟਾਈਮ ਆਪਣੀ ਸਕਿਨ ਤੇ ਲਗਾਓ, ਮੂੰਹ ਤੇ ਲਗਾਓ, ਹੱਥਾਂ ਤੇ ਲਗਾਓ, ਦੇਖੋ ਤੁਹਾਡੀ ਸਕਿਨ ਕਦੀ ਵੀ ਡਰਾਈ ਨਹੀਂ ਹੋਊਗੀ। ਇੱਧਰ ਦੇਖੋ, ਬਹੁਤ ਸੋਹਣੀ, ਬੜੀ ਵਧੀਆ ਜਿਹੜੀ ਆ ਇੱਕ ਤਰ੍ਹਾਂ ਦੀ ਇੱਕ ਨੈਚੁਰਲ ਕੋਲਡ ਕਰੀਮ ਬਣ ਜਾਂਦੀ ਆ। ਹੱਥਾਂ ਬਾਹਾਂ ਤੇ ਲਗਾ ਲਓ, ਬੱਚਿਆਂ ਦੇ ਵੀ ਲਗਾ ਦਿਆ ਕਰੋ, ਇਹ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਹੈਗੀ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।